ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਵੱਧਦੇ ਹਾਂ। ਅਗਲੀ ਜਿਹੜੀ ਖਬਰ ਹੈ ਉਹ ਇੱਕ ਅੰਤਰਜਾਤੀ ਵਿਆਹ ਦੀ ਖਬਰ ਹੈ। ਜੇ ਹੁਣ ਤੁਸੀਂ ਕਹੋਗੇ ਅੰਤਰਜਾਤੀ ਤਾਂ ਇਹ ਕੋਈ ਨਵੀਂ ਗੱਲ ਨਹੀਂ, ਅੰਤਰਜਾਤੀ ਵਿਆਹ ਬਹੁਤ ਹੋ ਰਹੇ ਨੇ, ਪਰ ਇਹਦੇ 'ਚ ਜਿਹੜੀ ਨਵੀਂ ਗੱਲ ਉਹ ਲੱਗੀ ਕਿ ਇਹ ਸਾਰਾ ਵਿਆਹ ਜਿਹੜਾ ਇੱਕ ਆਟੋ ਦੇ ਵਿੱਚ ਹੋਇਆ ਤੇ ਉਹਦੇ ਵਿੱਚ ਕਈ ਸਾਰੇ ਸਵਾਲ ਉੱਠਦੇ ਨੇ। ਇਹ ਪੂਰੀ ਖਬਰ ਕੀ ਹੈ ਜੀ?
ਨਹੀਂ, ਅੰਤਰਜਾਤੀ ਨਹੀਂ ਹੈ ਇਹ, ਮੇਰੇ ਖਿਆਲ ਦੇ ਨਾਲ ਅੰਤਰ ਧਰਮ ਵਿਆਹ ਹੋਏਗਾ।
ਇਹ ਵੀ ਇਹਦੇ ਵਿੱਚ ਨਾ ਇੱਕ ਜੱਜ ਸਾਹਿਬ ਨੇ ਵੀ ਇਹ ਸਵਾਲ ਪੁੱਛਿਆ ਬਾਅਦ ਦੇ ਵਿੱਚ ਵੀ ਕੀ ਇਹ ਧਰਮ ਬਦਲੀ ਦਾ ਕੋਈ ਇਦਾਂ ਦਾ ਕੋਈ ਰੈਕੋਰਡ ਚੱਲ ਰਿਹਾ ਹੈ?
ਨਹੀਂ, ਇਹ ਚਾਰ ਪੰਜ ਦਿਨ ਪਹਿਲਾਂ ਦੀ ਖਬਰ ਆ।
ਜੀ
ਹਾਈ ਕੋਰਟ ਦੇ ਵਿੱਚ ਕੋਈ ਜੋੜਾ ਗਿਆ ਸੀਗਾ ਸੁਰੱਖਿਆ ਲੈਣ।
ਜੀ
ਜਦੋਂ ਸੁਰੱਖਿਆ ਲੈਣ ਲਈ ਉਹ ਫਾਈਲ ਹਾਈ ਕੋਰਟ ਦੇ ਪਾਸ ਗਈ, ਪਹਿਲਾਂ ਤਾਂ ਉਹਨਾਂ ਨੇ ਮਤਲਬ ਕਿ ਇੱਕ ਸਧਾਰਨ ਜਿੱਦਾਂ ਜੋੜਾ ਜਾਂਦਾ ਉਸੇ ਤਰ੍ਹਾਂ ਹੀ ਦੇਖਿਆ ਕਿ ਹਾਂ ਯਾਰ ਬਸ ਠੀਕ ਆ। ਪਰ ਜਿਵੇਂ ਜੱਜ ਬਹੁਤ ਤੇਜ਼ ਹੁੰਦੇ ਨੇ, ਜਿਵੇਂ ਉਹਨਾਂ ਨੇ ਫਾਈਲ ਪਲਟੀ ਤੇ ਉਹਨਾਂ ਨੇ ਆਖਿਆ, ਉਹ ਨਿਕਾਹ ਪੜਿਆ ਹੋਇਆ ਸੀਗਾ, ਉਹਨਾਂ ਨੇ ਆਖਿਆ ਕਮਾਲ ਦੀ ਗੱਲ ਆ ਕਿ ਤੁਸੀਂ ਆ ਗਵਾਹ ਬਣਾਈ ਬੈਠੇ ਹੋ, ਸਭ ਕੁਛ ਆ, ਤਸਵੀਰ ਆਟੋ ਦੀ ਨਜ਼ਰ ਆ ਰਹੀ ਹੈ ਕਿ ਜੋੜਾ ਆਟੋ 'ਚ ਬੈਠਾ, ਨਿਕਾਹ ਦੀ ਜਿਹੜੀ ਤਸਵੀਰ ਆ ਉਹ ਤੁਹਾਡੀ ਆਟੋ ਦੀ ਹੈ ਤੇ ਗਵਾਹ ਕੋਈ ਨਜ਼ਰ ਨਹੀਂ ਆ ਰਿਹਾ।
ਜੀ ਹੂੰ ਜੀ ਹੂੰ ਆਟੋ ਦੀ ਹੈ ਜੀ। ਹੂੰ
ਉਹਨਾਂ ਨੇ ਫਿਰ ਜੋ ਸ੍ਰੀ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਆ ਉਹਨਾਂ ਨੂੰ ਕਿਹਾ ਕਿ ਜਾਂਚ ਪੜਤਾਲ ਕਰੋ ਕਿ ਧਰਮ ਪਰਿਵਰਤਨ ਦਾ ਮਾਮਲਾ ਜਾਂ ਕਹਿ ਲਓ ਕਿ ਇਹ ਅਦਾਲਤ ਨੂੰ ਬੇਵਕੂਫ ਬਣਾ ਰਹੇ ਨੇ।
ਜੀ ਹੂੰ
ਤਾਂ ਉਹਦੇ ਵਿੱਚ ਇਹ ਕੋਰਟ ਦਾ ਬੜਾ ਤਿੱਖਾ ਪ੍ਰਤੀਕਰਮ ਸੀਗਾ ਕਿ ਕਮਾਲ ਦੀ ਗੱਲ ਹੈ ਕਿ ਤੁਸੀਂ ਆਟੋ ਦੇ ਵਿੱਚ ਵਿਆਹ ਕਰਕੇ ਆ ਗਏ ਹੋ ਤੇ ਸਾਨੂੰ ਤੁਸੀਂ ਬੁੱਧੂ ਬਣਾ ਰਹੇ ਹੋ।
ਜੀ ਹੂੰ
ਇਸ ਕਰਕੇ ਇਹ ਜਿਹੜਾ ਮਾਮਲਾ ਹੈ ਨਾ, ਉਹ ਚਾਰ ਪੰਜ ਦਿਨ ਪਹਿਲਾਂ ਕਾਫੀ ਚਰਚਾ ਦਾ ਵਿਸ਼ਾ ਬਣਿਆ ਕਿ ਕਿਸ ਤਰ੍ਹਾਂ ਲੋਕ ਜਿਹੜੇ ਆ ਇਹ ਸੋਚ ਕੇ ਚਲੇ ਜਾਂਦੇ ਆ ਕਿ ਉੱਥੇ ਬਈ ਕੋਈ ਵੇਖੇਗਾ ਹੀ ਨਹੀਂ, ਚੰਗੀ ਤਰ੍ਹਾਂ ਗੌਰ ਹੀ ਨਹੀਂ ਕਰੇਗਾ।
ਜੀ
ਤੇ ਇਹਨਾਂ ਦੀ ਜਾਣਕਾਰੀ ਵਾਸਤੇ ਦੱਸ ਦਈਏ, ਜੇ ਕੋਰਟ ਸਖਤ ਹੋ ਜਾਵੇ ਨਾ ਇਸ ਤਰ੍ਹਾਂ ਦੀ ਹਰਕਤ ਵਾਸਤੇ, ਤੁਹਾਨੂੰ ਅੰਦਰ ਘਲਾ ਸਕਦੀ ਆ ਕਿ ਲਓ ਪਰਮਾਨੈਂਟਲੀ ਤੁਹਾਨੂੰ ਸਿਕਿਉਰਿਟੀ ਦੇ ਦਿੰਦੇ ਆ, ਡਿਊਟੀ ਤੋਂ ਲੈ ਕੇ ਉਹ ਕੋਰਟ ਮੌਕੇ ਤੱਕ ਗਨਮੈਨ ਹੀ ਗਨਮੈਨ।
ਹੂੰ ਜੀ ਜੀ ਹੂੰ
ਸੋ ਇਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਤਾਂ ਇਹਦੀ ਹੁਣ ਉਹਨਾਂ ਨੇ ਇਨਵੈਸਟੀਗੇਸ਼ਨ ਖੋਲ੍ਹ ਦਿੱਤੀ ਆ ਕਿ ਪਤਾ ਕਰੋ ਕਿ ਇਹ ਵਾਕਿਆ ਇੱਕ marriage ਦਾ ਮਾਮਲਾ, ਕਿਤੇ ਧਰਮ ਪਰਿਵਰਤਨ ਦਾ ਤਾਂ ਨਹੀਂ।
ਜੀ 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 ਉਹ ਜੱਜ ਸਾਹਿਬ ਨੇ ਪੁੱਛਿਆ ਹੀ ਸਵਾਲ ਇਹ ਖਾਸ ਕਰਕੇ ਵੀ ਕੋਈ ਇਦਾਂ ਦਾ ਕੋਈ ਰੈਕਟ ਤਾਂ ਨਹੀਂ ਚੱਲ ਰਿਹਾ ਨਾ?
ਇਹ ਵੀ ਅੱਜ ਕੱਲ੍ਹ ਬਹੁਤ ਚੱਲ ਰਿਹਾ ਨਾ ਮਸਲਾ। ਜੀ ਜੀ ਨਹੀਂ ਨਹੀਂ ਉਹ ਵੇਖਣਗੇ ਨਾ ਪਹਿਲਾਂ ਕਿ ਹਾਂ ਬਾਈ ਇਨਵੈਸਟੀਗੇਸ਼ਨ ਕਰਵਾਉਣਗੇ ਕਿ ਕੋਈ ਇਦਾਂ ਦਾ ਮਸਲਾ ਤਾਂ ਨਹੀਂ।
ਜੀ ਹੂੰ
ਫਿਰ ਜੇ ਇਦਾਂ ਦਾ ਨਹੀਂ, ਚਲੋ ਇੱਕ ਵਾਰੀ ਤਾਂ ਮਾਫੀ ਦੇ ਦੇਣਗੇ, ਪਰ ਇਹ ਹੈ ਤਾਂ ਗਲਤ ਨਾ।
ਜੀ
ਕੱਲ ਮੈਂ ਖਬਰ ਇੱਕ ਦੇਖਣ ਡਿਆ ਸੀਗਾ, ਟੈਲੀਵਿਜ਼ਨ ਤੇ ਚੱਲਦੀ ਪਈ ਸੀ, ਪਤਾ ਨਹੀਂ ਪੁਰਾਣੀ ਸੀ ਕਿ ਕੱਲ ਦੀ ਆ, ਫਰੀਦਕੋਟ ਦੇ ਵਿੱਚ ਲੜਨ ਡਿਆ ਸੀ ਉਹ, ਕੋਈ ਕੁੜੀ ਆ ਜਿਹੜੀ ਹੈਗੀ ਤੇ ਬਾਲਗ ਸੀ, ਉਹਨੇ ਸ਼ਾਦੀ ਕਰਵਾ ਲਈ ਆਪਦੇ ਪਸੰਦ ਦੇ ਮੁੰਡੇ ਨਾਲ, ਤੇ ਉਹਦੇ ਘਰ ਦੇ ਆ ਕੇ ਤੇ ਉੱਥੇ ਦੋਸ਼ ਲਾ ਰਹੇ ਸੀਗੇ ਕਿ ਇਹ ਜਿਹੜਾ ਗ੍ਰੰਥੀ ਸਿੰਘ ਆ ਇਹ ਮਤਲਬ ਕਿ ਕੁਝ ਪੈਸੇ ਵਗੈਰਾ ਲੈ ਕੇ ਜਾਂ ਕੁਝ ਹਿਸਾਬ ਕਿਤਾਬ ਸੀਗਾ ਕਿ ਬਈ ਇਹ ਇਦਾਂ ਗਲਤ ਤਰੀਕੇ ਨਾਲ ਆਨੰਦ ਕਰਵਾ ਦਿੰਦਾ।
ਹੂੰ ਬਿਲਕੁਲ, ਇਹ ਚਿੰਤਾਜਨਕ ਗੱਲਾਂ ਨੇ ਤੇ ਨਵੇਂ-ਨਵੇਂ ਖੁਲਾਸੇ ਵੀ ਨਿਕਲਦੇ ਬਾਹਰ ਇਹਨਾਂ ਚੀਜ਼ਾਂ ਤੋਂ।
ਇਹ ਇਹ ਵੀ ਆਪਣੇ ਆਪ ਦੇ ਵਿੱਚ ਬੜਾ ਮਸਲਾ ਜੀ। ਹਾਂ ਜੀ, ਹਾਂ ਜੀ। ਤੋ ਇਹ ਆ ਕਿ ਇਹ ਕਈ ਥਾਵਾਂ ਤੇ ਆ ਕਿ ਅੱਗੇ ਵੀ ਬਠਿੰਡੇ ਦੇ ਵਿੱਚ ਵੀ ਕੁਝ ਨਿਹੰਗ ਸਿੰਘਾਂ ਨੇ ਸ਼ਿਕਾਇਤ ਕੀਤੀ ਸੀ ਇੱਕ ਵਾਰੀ ਇਸੇ ਤਰ੍ਹਾਂ ਹੀ, ਇੱਕ ਸ਼ਾਇਦ ਕੋਈ ਗੁਰਦੁਆਰਾ ਸੀਗਾ, ਉਹ ਉਹਦੀ ਸ਼ਿਕਾਇਤ ਕੀਤੀ ਸੀਗੀ ਪਿਛਲੇ ਦਿਨਾਂ 'ਚ ਕਿ ਇਹ ਪੈਸੇ ਲੈ ਕੇ ਆਨੰਦ ਕਾਰਜ ਜਿਹੜੇ ਆ ਉਹ ਕਰਵਾ ਦਿੰਦੇ ਨੇ ਜੀ।
ਜੀ। ਜੀ ਜੀ। ਜੀ। ਹੂੰ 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 ਜੀ ਮਿੰਟੂ ਜੀ, ਚਲੋ ਇਹ ਚੀਜ਼ਾਂ ਵੀ ਚੱਲਦੀਆਂ ਰਹਿਣਗੀਆਂ।